ਆਪਣੀ ਮਨਮੋਹਕ ਆਵਾਜ਼ ਦੇ ਨਾਲ ਸਭ ਦਾ ਦਿਲ ਜਿੱਤਣ ਵਾਲੇ Arijit Singh, ਤੁਹਾਨੂੰ ਪਤਾ ਹੈ ਕਿ ਇੱਕ ਲਾਈਵ ਸ਼ੋਅ ਦੇ ਕਿੰਨੇ ਕਰੋੜ ਚਾਰਜ ਕਰਦੇ ਨੇ? ਜੇਕਰ ਨਹੀਂ ਤਾਂ ਆਓ ਜਾਣਦੇ ਹਾਂ। ਫਿਰ ਮੁਹੱਬਤ ਦੇ ਨਾਲ bollywood ਦੇ ਵਿੱਚ ਡੈਬਿਊ ਕੀਤਾ ਸੀ। ਉਦੋਂ ਤੋਂ ਉਹਨਾਂ ਨੇ ਤੁਮ ਹੀ ਹੋ, ਅਗਰ ਤੁਮ ਸਾਥ ਹੋ, ਕੇਸਰੀਆ, ਆਪਣਾ ਬਣਾ ਲੈ, ਵੇ ਕਮਲਿਆ, ਚੱਲਿਆ ਅਤੇ ਓ ਮਾਹੀ ਸਮੇਤ ਕਈ ਹਿੱਟ ਗੀਤ ਗਾਏ ਨੇ। ਹਾਲ ਹੀ ਦੇ ਵਿੱਚ ਰੈਪਰ ਇੱਕਾ ਸਿੰਘ ਅਤੇ ਰਫਤਾਰ ਨੇ ਖੁਲਾਸਾ ਕੀਤਾ ਕਿ ਅਰੀਜੀਤ ਬਹੁਤ ਇਸ ਸਮੇਂ ਸਭ ਤੋਂ ਮਹਿੰਗੇ ਸਿੰਗਰ ਹਨ। ਇੱਕਾ ਤੇ ਰਫਤਾਰ ਨੇ ਓਨੈਸਟਲੀ ਸੇਇੰਗ ਪੋਡਕਾਸਟ ਦੇ ਵਿੱਚ ਕਿਹਾ ਕਿ ਮਿਊਜ਼ਿਕ ਇੰਡਸਟਰੀ ਦੇ ਵਿੱਚ ਲੋਕ ਖੁਦ ਨੂੰ ਅਮੀਰ ਸਮਝਦੇ ਹਨ, ਉਹ ਵੀ ਅਮੀਰ ਦਿਖਾਈ ਦਿੰਦੇ ਨੇ। ਰਫਤਾਰ ਨੇ ਕਿਹਾ, ਸਾਡਾ ਗਾਉਣ ਦਾ ਸਟਾਈਲ ਹੀ ਅਜਿਹਾ ਹੈ ਕਿ ਅਸੀਂ ਖੁਦ ਨੂੰ ਅਮੀਰ ਦਿਖਾਉਂਦੇ ਹਾਂ। ਪੋਡਕਾਸਟ ਦੌਰਾਨ ਇੱਕਾ ਤੇ ਰਫਤਾਰ ਨੇ ਕਿਹਾ, ਸਾਡੇ ਵਰਗੇ ਸੌ ਨੂੰ ਇੱਕ ਦਿਨ ਦੇ ਵਿੱਚ ਖਾ ਸਕਦੇ ਨੇ ਅਰੀਜੀਤ। ਰਫਤਾਰ ਨੇ ਇਹ ਵੀ ਦੱਸਿਆ ਕਿ ਅਰੀਜੀਤ ਨੂੰ ਵਿਆਹਾਂ ਵਿੱਚ ਪਰਫਾਰਮ ਕਰਨਾ ਪਸੰਦ ਨਹੀਂ ਹੈ। ਹਾਲਾਂਕਿ ਇੱਕ ਵਾਰ ਕਿਸੇ ਨੇ ਉਹਨਾਂ ਨੂੰ ਇੱਕ ਵਿਆਹ ਦੇ ਵਿੱਚ ਪਰਫਾਰਮ ਕਰਨ ਲਈ ਕਿਹਾ ਅਤੇ ਬਦਲੇ ਵਿੱਚ ਉਹਨਾਂ ਨੇ ਮੁੰਬਈ ਵਿੱਚ ਇੱਕ ਡੁਪਲੈਕਸ ਘਰ ਲੈ ਲਿਆ ਸੀ। ਰਫਤਾਰ ਨੇ ਦੱਸਿਆ, ਤੁਹਾਨੂੰ ਮੁੰਬਈ ਦੇ ਵਿੱਚ ਇੱਕ ਡੁਪਲੈਕਸ ਘਰ ਦੀ ਕੀਮਤ ਪਤਾ ਕਰਨੀ ਚਾਹੀਦੀ ਹੈ। ਉਸਨੇ ਇਹ ਘਰ ਇੱਕ ਡੇਢ ਘੰਟੇ ਦੀ ਪਰਫਾਰਮੈਂਸ ਦੇ ਬਦਲੇ ਲਿਆ ਸੀ। ਰਫਤਾਰ ਨੇ ਦੱਸਿਆ ਕਿ ਏ ਆਰ ਰਹਿਮਾਨ ਇੱਕ ਲਾਈਵ ਸ਼ੋਅ ਲਈ ਤਿੰਨ ਕਰੋੜ ਰੁਪਏ ਚਾਰਜ ਕਰਦੇ ਨੇ। ਰੈਪਰ ਨੇ ਕਿਹਾ, ਵੇਖੋ ਅਰੀਜੀਤ ਸਰ ਕਿੰਨਾ ਲੈਂਦੇ ਨੇ, ਇਹ ਟਾਈਮਿੰਗ ਦਾ ਵੀ ਮਾਮਲਾ ਹੈ, ਪਰ ਉਹ ਇਸ ਬਾਰੇ ਕੋਈ ਹੰਗਾਮਾ ਨਹੀਂ ਕਰਦੇ ਅਤੇ ਇਹੀ ਫਰਕ ਹੈ। Arijit Singh ਦੇ ਇੰਡੀਆ ਟੂਰ ਦੀ ਗੱਲ ਕਰੀਏ ਤਾਂ Arijit Singh ਨੇ ਹਾਲ ਹੀ ਦੇ ਵਿੱਚ ਤੀਹ ਨਵੰਬਰ ਦੋ ਹਜ਼ਾਰ ਚੌਵੀ ਤੋਂ ਪੂਰੇ ਭਾਰਤ ਦੇ ਵਿੱਚ ਪੰਜ ਸ਼ਹਿਰਾਂ ਦੇ ਟੂਰ ਦਾ ਐਲਾਨ ਕੀਤਾ ਹੈ। ਇਹ ਦੌਰਾ ਬੈਂਗਲੌਰ, ਹੈਦਰਾਬਾਦ, ਦਿੱਲੀ, ਮੁੰਬਈ ਅਤੇ ਚੇਨਈ ਨੂੰ ਕਵਰ ਕਰੇਗਾ। Arijit Singh ਦੀ ਟੂਰ ਟਿਕਟ ਦੀ ਕੀਮਤ ਦੀ ਗੱਲ ਕਰੀਏ ਤਾਂ ਵੱਖ-ਵੱਖ ਸ਼੍ਰੇਣੀਆਂ ਦੇ ਵਿੱਚ ਦੋ ਹਜ਼ਾਰ ਤੋਂ ਅੱਸੀ ਹਜ਼ਾਰ ਤੱਕ ਹੈ।